ਕੋਈ ਕਿਸੇ ਤੇ ਸਰਕਾਰ ਨਾਂ ਦੀ ਜਿਹੜੀ ਅੱਜ ਚੀਜ਼ ਹੈ, ਜਿਹਨੂੰ ਆਪਾਂ ਸਰਕਾਰ ਕਹਿੰਦੇ ਆ, ਇੱਕ ਬੰਦਾ ਹੈ, ਕਿਸੇ ਨਾਲ ਕੋਈ ਧੱਕਾ ਹੁੰਦਾ, ਕਿਸੇ ਦੇ ਚੋਰੀ ਹੁੰਦੀ ਹੈ, ਕਿਸੇ ਦਾ ਕੋਈ ਅਹ, ਸੱਟ ਮਾਰਦਾ ਹੈ, ਕੋਈ ਮਤਲਬ ਪੁਲਿਸ ਕੋਲੇ ਜਾਣ ਦੀ ਉਹ ਇੱਧਰ ਉੱਧਰ ਤਾਂ ਆਪਣੇ ਯਾਰ ਦੋਸਤ ਭੈਣ ਭਰਾ ਦੇ ਅੱਗੇ ਤਾਂ ਰੋਕ ਦਿੰਦਾ ਹੈ। ਥਾਣੇ ਕਚਹਿਰੀ ਨਹੀਂ ਜਾ ਰਿਹਾ। ਜਾ ਕੇ ਥਾਣਿਆਂ ਦੇ ਬਾਹਰ ਹਾਲਾਤ ਦੇਖ ਲਓ ਤੁਸੀਂ ਕਿ ਕਾਹਦੇ ਵਾਸਤੇ ਜੀ। ਸੋ ਇਹ ਗੱਲਾਂ ਜਿਹੜੀਆਂ ਸ਼ਾਇਦ ਉੱਪਰਲੇ ਅਫਸਰਾਂ ਦੇ ਕੰਨਾਂ ਤੱਕ ਨਹੀਂ ਪੈ ਰਹੀਆਂ। ਨਸ਼ਾ ਸਰਕਾਰ ਕਹਿ ਰਹੀ ਹੈ ਜੀ।
ਸਾਰੇ ਆਵਾਜ਼ ਰਹੀਏ। ਜਦ ਕਿ ਸਾਰੇ ਨੂੰ ਪਤਾ ਹੀ ਹੈ ਕੀ ਹਾਲ ਹੈ ਪੰਜਾਬ ਦਾ, ਕਾਨੂੰਨੀ ਵਿਵਸਥਾ ਦਾ ਕੀ ਹਾਲ ਹੈ। ਭਗਵੰਤ ਮਾਨ ਸਾਹਿਬ ਆਪ ਵੀ ਅੱਜ ਪੰਦਰਾਂ ਅਗਸਤ ਨੂੰ ਇੱਕ ਪੰਦਰਾਂ ਲੱਖ ਰੁਪਏ ਦਾ ਉਹ ਲਾ ਕੇ ਬੋਲੇ ਸੀਗੇ। ਉਹਨਾਂ ਨੂੰ ਆਪਣੇ ਤੋਂ ਆਪਣੇ ਆਪ ਤੋਂ ਡਰ ਹੈਗਾ ਵੀ ਆਪਣੀ ਕੋਈ ਕੋਈ ਇਹੋ ਜਿਹੀ ਘ- ਘਟਨਾ ਵਾਪਰ ਜੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਮੈਂ ਜੇ ਕਹਿਣਗੇ ਪ੍ਰਧਾਨ ਹਰਵੀਰ ਜੀ।
ਸ਼੍ਰੀਮਾਨ ਜੀ, ਜੋਗਿੰਦਰ ਸਿੰਘ ਕਾਕੜਾ ਜੀ, ਅਸ਼ਵਨੀ ਬੱਤਾ ਜੀ, ਮਹਿਕ ਗਰੇਵਾਲ ਜੀ, ਸਾਡਾ ਭ- ਭਰਾ ਹਰਦੀਪ।
ਪੁਲਿਸ ਤੋਂ ਹੀ ਲੋਕ ਪੁਲਿਸ ਕੋਲ ਜਾਣ ਤੋਂ ਹੀ ਡਰਨ ਲੱਗ ਜਾਣਗੇ। ਜੇ ਆਪਣੀ ਆਵਾਜ਼ ਚੱਕਣ ਤੋਂ ਹੀ ਹਟ ਜਾਣਗੇ, ਪ੍ਰਸ਼ਾਸਨ ਨੂੰ ਆਪਣੀ ਗੱਲ ਨਹੀਂ ਪਹੁੰਚਾਵਾਂਗੇ। ਸਾਰੇ ਮੇਰੇ ਵੀਰ ਬਹੁਤ ਵੱਡੀ ਗਿਣਤੀ ਚ ਆਏ ਨੇ, ਬਹੁਤ ਬਹੁਤ ਧੰਨਵਾਦ ਆਸਾ ਜੀ ਦਾ। ਤੇ ਮੇਰੇ ਵੀਰ ਬਣ ਕੇ ਬਹਿਣਾ, ਜ਼ਬਰਦਸਤੀ ਕੋਈ ਨਹੀਂ ਬਹਿਣ ਦੀ, ਪਰ ਮਗਰੇ ਨਾ ਖੜੇ ਹੋ, ਸਾਹਮਣੇ ਆ।